ਕੋਈ ਉਹਨੂੰ ਹਿਰਨ ਦਾ ਮੁੱਦਾ ਨਹੀਂਗਾ ਉਹਦੇ ਉੱਤੇ, ਸਲਮਾਨ ਖਾਨ ਦੇ ਉੱਤੇ। ਪਾਇਆ ਵੀ ਸਾਡੀ ਕੁੜੀ ਉਹਦੇ ਨਾਲ ਸੈੱਟ ਆ, ਇਹਨਾਂ ਨੇ ਉਹ ਉਹ ਪਾਇਆ ਤੇ ਲਾਰੈਂਸ ਨੇ ਤੇ ਫੇਮ ਲੈਣ ਵਾਸਤੇ ਉਹਨੂੰ ਉਹਦਾ ਨਾਂ ਲੈ ਲਿਆ ਵਿੱਚ।
ਹੂੰ
ਜਿਹੜਾ ਚੰਗਾ ਬੰਦਾ ਹੁੰਦਾ ਨਾ, ਉਹਦੀ ਮਾਤਾ ਮੈਂ ਵੀ ਉਹਦੇ ਨਾਲ ਕੋਈ ਗੱਲ ਨਿਬੜਦੀ ਨਿਬੇੜਦੀ ਏ। ਕਹਿੰਦਾ ਵੀ ਮੇਰੇ ਨਾਲ ਤੇ ਕੋਈ ਹੈ ਹੀ ਨਹੀਂਗਾ ਲੈਣ ਦੇਣ। ਕਹਿੰਦਾ ਉਹ ਪਰ ਉਹ ਕੁੜੀ ਦਾ ਸੀਗਾ। ਕਹਿੰਦਾ ਮੈंने ਮੈਂ ਤੁਹਾਨੂੰ ਜਿਹੜੀ ਗੱਲ ਆਖੀ ਨਾ, ਇਹੋ ਗੱਲਾਂ ਲਾਰੈਂਸ ਮੂੰਹ ਤੋਂ ਤੇ ਮੇਰੇ ਤੋਂ ਰਿਕਾਰਡਿੰਗ ਪਈ ਆ ਉਹਦੀ। ਜਿਹਨੇ ਵੀ ਇਹਨਾਂ ਦੇ ਨਾਲ ਗੁਣ ਕੀਤਾ ਨਾ, ਇਹਨਾਂ ਨੇ ਉਹਦਾ ਘਾਣ ਕੀਤਾ ਵਾ। ਇਹ ਇਹਨਾਂ ਨਾਲ ਜਿਹੜਾ ਵੀ ਛਿੱਤਰ ਲੈ ਕੇ ਹੁੰਦਾ ਨਾ, ਇਹ ਉਹਦੇ ਨਾਲ ਸੂਤਰ ਰਹਿੰਦੇ ਆ। ਕਈ ਬੰਦੇ ਐਸੇ ਛੱਡ ਤੇ ਜਿਹਨਾਂ ਜਿਹੜੇ ਕੱਲੇ ਕੱਲੇ, ਜੇ ਉਹਨਾਂ ਦਾ ਨੁਕਸਾਨ ਹੁੰਦਾ ਸੀ ਨਾ ਤੇ ਪਰਿਵਾਰ ਉਹਨਾਂ ਨਾਲ ਜੁੜ ਜਾਣਾ ਸੀਗਾ।
ਇਹਦਾ ਮਤਲਬ ਵੀ ਤੁਸੀਂ ਕਿਹਾ ਵੀ ਜੇ ਕੋਈ ਕੱਲਾ ਮਾਪਿਆਂ ਦਾ ਪੁੱਤ ਹੋਵੇ ਜਾਂ ਭੈਣਾਂ ਦਾ ਭਰਾ ਹੋਏ ਤੇ ਮੈਂ ਉਹ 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 ਦੋਸ਼ੀ ਵੀ ਹੋਏ ਤੇ ਮੈਂ ਉਹਨੂੰ ਬਖਸ਼ ਦਿੰਦਾ ਰਿਹਾ। ਇਹਦਾ ਮਤਲਬ ਵੀ ਅ, ਅ, ਸਿੱਧੂ ਮੂਸੇਵਾਲੇ ਦੇ ਮਰਡਰ ਦਾ ਵੀ ਫਿਰ ਤੁਹਾਨੂੰ ਦੁੱਖ ਆ ਵੀ ਕੱਲਾ ਮਾਪਿਆਂ ਦਾ ਪੁੱਤ ਮਾਰਿਆ ਗਿਆ।
ਮੈਂ ਤੂੰ ਆ ਗਾਉਣ ਵਜਾਉਣ ਵਾਲਾ ਬੰਦਾ, ਮੈਂ ਗਾਣੇ ਠਾਠਾ ਕਰਾਈ ਜਾ, ਮੈਂ ਜਿਹੜੇ ਮੈਂ ਵੀ ਆਪਣੇ ਸਿਰ ਤੇ ਖੱਬਣ ਬਣ ਕੇ ਤੁਰੇ ਆ ਨਾ, ਮੈਂ ਜੇ ਤੂੰ ਉਹਨਾਂ ਦੇ ਨਾਲ ਨਾ ਵੀ ਆਪਣੀ ਬਰਾਬਰੀ ਕਰੇਗਾ ਨਾ ਤੇ ਫੇਰ ਮੈਂ ਤੇਰਾ ਕੰਮ ਔਖਾ ਹੋ ਜਾਣਾ ਵਾ।
ਹੂੰ
ਇਹ ਜਿਹੜਾ ਉਹ ਕਿਹਾ ਨਾ ਗੋਲਡੀ ਵੀ ਮੇਰਾ ਹੈ ਨਾ ਵੀ ਭਰਾ ਮਰਾਇਆ, ਉਹਦੇ ਵਿੱਚ ਕੋਈ ਸ਼ੱਕ ਨਹੀਂਗਾ। ਤੇ ਉਹ ਅਖੀਰ ਹੈ ਨਾ ਵੀ ਗੋਲਡੀ ਨੇ ਕੰਮ ਉਹਦਾ ਕੀਤਾ ਵੀ ਇਸੇ ਕਰਕੇ।
ਹੂੰ G N L twenty four channel ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਯਾਨੀ balwinder singh pakhoke ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਾਜ਼ਰ ਹਾਂ ਜੀ ਅ, ਹਰਵਿੰਦਰ ਸਿੰਘ ਰਿੰਦਾ ਦੇ ਨਾਲ ਹੋਈ ਗੱਲਬਾਤ ਦਾ ਸੈਕੰਡ ਪਾਰਟ ਲੈ ਕੇ। ਦੂਸਰੇ ਪਾਰਟ ਦੇ ਵਿੱਚ ਉਹਨੇ ਕਿਸ ਵਿਸ਼ੇ ਤੇ ਗੱਲ ਕੀਤੀ ਆ ਤੇ ਕਿੰਨਾ ਬੰਦਿਆਂ ਦੇ ਬਾਰੇ ਗੱਲ ਕੀਤੀ ਆ, ਇਹ ਵੀਡੀਓ ਦੇ ਵਿੱਚ ਜ਼ਰੂਰ ਵੇਖਿਓ। ਕੀ ਕਹਿੰਦਾ ਰਿੰਦਾ ਸਿੱਧੂ ਮੂਸੇਵਾਲੇ ਬਾਰੇ, ਕੀ ਵਿਚਾਰ ਨੇ ਉਹਦੇ ਅ, ਸਲਮਾਨ ਖਾਨ ਦੇ, ਬਾਲੀਵੁੱਡ ਸਟਾਰ ਸਲਮਾਨ ਖਾਨ ਦੇ ਬਾਰੇ ਵੀ ਉਹ ਆਪਣੀ ਰਾਏ ਰੱਖਦਾ ਹੈ। ਦੋਵੇਂ ਚੀਜ਼ਾਂ ਬੜੀਆਂ ਦਿਲਚਸਪ ਨੇ ਔਰ ਜ਼ਰੂਰ ਵੇਖਿਓ ਭਈ ਕੀ ਸੋਚਦਾ ਹੈ, ਉਹ ਕੀ ਕਹਿੰਦਾ ਹੈ। ਵੀਡੀਓ ਵੇਖਣਾ ਨਾ ਭੁੱਲਿਓ ਤੇ ਲਗਾਤਾਰ ਸਾਡੇ ਨਾਲ ਬਣਿਆ ਰਹੋ। G N L twenty four channel ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਅ, ਇਹ ਆਵਾਜ਼ ਹਰਵਿੰਦਰ ਸਿੰਘ ਰਿੰਦਾ ਦੀ ਹੈ। ਇਹ ਜਾਂਚ ਦਾ ਵਿਸ਼ਾ ਹੈ, ਅ, ਇਹ ਜਾਂਚ ਤੋਂ ਬਾਅਦ ਗੱਲ ਕਲੀਅਰ ਹੋ ਜਾਏਗੀ।
ਸਲਮਾਨ ਖਾਨ ਦੇ ਨਾਲ ਹੈ ਨਾ, ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਸਲਮਾਨ ਖਾਨ ਦੇ ਨਾਲ ਉਹਦਾ ਕੋਈ ਵੈਰ ਵਿਰੋਧ ਨਹੀਂਗਾ, ਕੋਈ ਉਹਨੂੰ ਹਿਰਨ ਦਾ ਮੁੱਦਾ ਨਹੀਂਗਾ ਉਹਦੇ ਉੱਤੇ, ਸਲਮਾਨ ਖਾਨ ਦੇ ਉੱਤੇ।
ਜੀ। ਹਾਂ।
ਜਿਹੜਾ ਮੁੱਦਾ ਵਾ ਨਾ ਸਲਮਾਨ ਖਾਨ ਦੇ ਉੱਤੇ, ਉਹ ਜਦੋਂ ਹੋਈ ਹੈ ਨਾ ਹਮ ਹਮ ਦਿਲ ਦੇ ਚੁਕੇ ਸਨਮ ਫਿਲਮ ਦੀ ਮੂਵੀ, ਇੱਥੇ ਆਪਣਾ ਮੈਂ ਸ਼ਾਇਦ ਇਹੋ ਹੀ ਹੈਗੀ ਐਸ਼ਵਰਿਆ ਰਾਏ ਵੀ ਉਹ ਚੀਜ਼ ਜਿਹਦੇ ਜਦੋਂ ਇਹਨਾਂ ਦੇ ਉੱਤੇ ਕੇਸ ਪਿਆ ਸਲਮਾਨ ਖਾਨ ਦੇ ਹਿਰਨ ਵਾਲਾ, ਉਦੋਂ ਉੱਥੇ ਨਾ ਕਿਲੇ ਦੇ ਵਿੱਚ, ਉਹ ਜਿਹੜਾ ਪੁਰਾਣਾ ਕਿਲਾ ਸੀ ਨਾ ਰਾਜਾ ਦਾ, ਉੱਥੇ ਇਹ ਸ਼ੂਟਿੰਗ ਕਰ ਰਹੇ ਸੀਗੇ।
ਜੀ।
ਤੇ ਉਹ ਜਿਹੜੇ ਰਜਵਾੜੇ ਸੀ ਨਾ, ਉਹਨਾਂ ਦੀ ਕੁੜੀ ਆ ਨਾ, ਹੁਣ ਇਹ ਨੀ ਪਤਾ ਵੀ ਸਲਮਾਨ ਖਾਨ ਵੱਲੋਂ ਵੀ ਕੋਈ ਪਹਿਲ ਹੈਗੀ ਸੀ ਕਿ ਨਹੀਂ ਹੈਗੀ ਸੀ।
ਓਕੇ।
ਤੇ ਇਹ ਮੈਂ ਇੱਕ ਸੌ ਇੱਕ ਪਰਸੈਂਟ ਤੁਹਾਨੂੰ ਗੱਲ ਕਹਿ ਰਿਹਾ, ਜਿਹੜੀ ਅਸਲ ਗੱਲ ਵੀ ਉਹ ਕੁੜੀ ਪਰ ਇਹ ਹੈ ਨਾ ਵੀ ਸਲਮਾਨ ਖਾਨ ਤੋਂ ਮੋਹਿਤ ਹੋ ਗਈ ਸੀਗੀ।
ਹੂੰ
ਤੇ ਉਹਦੇ ਜਿਹੜੇ ਉਹ ਜਿਹੜੇ ਰਜਵਾੜੇ ਸੀਗੇ, ਇੱਕ ਤੇ ਉਹ ਕਹਿੰਦੇ ਅਸੀਂ ਉੱਚ ਜਾਤੀ ਦੇ ਆ, ਹਨਾ, ਵੀ ਅਖੌਤੀ ਉੱਚ ਜਾਤੀ ਜਿਹੜੀ ਕਹਿੰਦੇ ਆ, ਸਿੱਖਾਂ ਵਾਸਤੇ ਸਾਰੇ ਆ ਨਾ ਵੀ ਹਰ ਇੱਕੋ ਵਰਗਾ ਹੀ ਆ, ਵੀ ਇਨਸਾਨ ਆ।
ਓਕੇ। ਹੂੰ ਹੂੰ ਹੂੰ
ਤੇ ਉਹ ਕਿਤੇ ਉਹਨਾਂ ਨੂੰ ਇਸ ਗੱਲ ਦਾ ਘਮੰਡ ਵੀ ਹੰਕਾਰ ਸੀਗਾ। ਦੂਸਰਾ ਉਹਨਾਂ ਨੂੰ ਇਹ ਸੀਗਾ ਵੀ ਹਾਂ ਵੀ ਮੁਸਲਮਾਨ ਮੁੰਡਾ ਹੋ ਕੇ ਤੇ ਸਾਡੀ ਕੁੜੀ ਲੈ ਜੇ, ਇਹਨਾਂ ਦਾ ਮੁੰਡਾ ਕਿਸੇ ਦੀ ਕੁੜੀ ਕੱਢ ਲੈ ਨਾ ਮੁਸਲਮਾਨਾਂ ਦੀ, ਇਹ ਬੜੇ ਖੁਸ਼ ਹੁੰਦੇ। ਜੇ ਇਹਨਾਂ ਦੀ ਕੁੜੀ ਕੋਈ ਮੁਸਲਮਾਨ ਹੋ ਜੇ ਨਾ ਤੇ ਇਹਨਾਂ ਦੀ ਫਿਰ ਅਣਖ ਦੀ ਗੱਲ ਆ ਜਾਂਦੀ ਆ। ਤੇ ਇਹਨਾਂ ਨੇ ਜਿਹੜਾ ਉਹਦੇ ਤੇ ਕੇਸ ਹਿਰਨ ਵਾਲਾ ਕੇਸ ਪਾਇਆ ਨਾ, ਹਿਰਨ ਕਿਹੜਾ ਇਹਨਾਂ ਨੇ ਉਦੋਂ ਮਾਰਿਆ ਸੀਗਾ, ਹਿਰਨ ਮਾਰੇ ਨੂੰ ਤਾਂ ਇਹਨਾਂ ਨੂੰ ਪਤਾ ਸੀਗਾ, ਇਹਨਾਂ ਨੇ ਆਪ ਆਪਣੇ ਪੈਸੇ ਦਿੱਤੇ ਸੀਗੇ, ਇੱਕ ਮਹੀਨਾ ਪਹਿਲਾਂ ਮਾਰਿਆ ਸੀਗਾ ਸਲਮਾਨ ਖਾਨ ਹੋਣਾ ਨੇ।
ਹੂੰ
ਪਰ ਜਿਹੜਾ ਇਹਨਾਂ ਤੇ ਕੇਸ ਪਾਇਆ ਨਾ, ਉਹ ਜਦੋਂ ਉਹਨਾਂ ਨੂੰ ਪਤਾ ਲੱਗਾ ਨਾ ਇਹਨਾਂ ਦੀ ਕੁੜੀ ਉਹ ਆਇਆ ਵੀ ਸਾਡੀ ਕੁੜੀ ਉਹਦੇ ਨਾਲ ਸੈੱਟ ਆ, ਇਹਨਾਂ ਨੇ ਉਹ ਉਹ ਪਾਇਆ ਤੇ ਲਾਰੈਂਸ ਨੇ ਤੇ ਫੇਮ ਲੈਣ ਵਾਸਤੇ ਉਹਨੂੰ ਉਹਦਾ ਨਾਂ ਲੈ ਲਿਆ ਵਿੱਚ।
ਓਕੇ। ਹੂੰ
ਜੇ ਇਹਦੀ ਗੱਲ ਝੂਠੀ ਹੋਵੇ ਨਾ ਤੇ ਫਿਰ ਮੇਰੇ ਤੋਂ ਹੈ ਨਾ ਵੀ ਮੈਂ ਦੀ ਹੈ ਨਾ, ਜੇ ਕੌਮ ਦੀ ਹੈ ਨਾ, ਜੇ ਕੌਮ ਤੇ ਉਹ ਹਮਲਾ ਨਾ ਕਰਦਾ, ਮੈਂ ਕਦੀ ਗੱਲ ਨਹੀਂ ਬਾਹਰ ਕੱਢਣੀ। ਜੋ ਕੌਮ ਦੇ ਖਿਲਾਫ ਹੋ ਗਿਆ ਤੇ ਸਾਡਾ ਕਾਹਦਾ ਰਹਿ ਗਿਆ ਨਾ ਵੀ ਇਹ ਸਾਡੇ ਨਾਲ ਨਾ ਕਾਹਦੀ ਉਹਦੀ ਸਾਂਝ ਰਹਿ ਗਈ।
ਓਕੇ।
ਤੇ ਮੇਰੇ ਤੋਂ ਪਈ ਆਪ ਚੀਜ਼ ਦੀ, ਉਹ ਮੰਨਦਾ ਵਾ ਇਹ ਗੱਲ ਨੂੰ ਵੀ ਮੇਰਾ ਉਹਦੇ ਨਾਲ, ਮੈਂ ਉਹਨੂੰ ਪੁੱਛਿਆ, ਮੈਂ ਯਾਰ ਬੰਦਾ, ਕਿਉਂਕਿ ਸਲਮਾਨ ਖਾਨ ਹੈ ਨਾ, ਉਹ ਕਿਸੇ ਨੂੰ ਤੇ ਸ਼ਾਇਦ ਨਹੀਂ ਪਤਾ ਕਿ ਮੈਂ ਉਹਦਾ ਕੋਈ ਸਗਾ ਵੀ ਨਹੀਂ ਵੀ ਮੈਂ ਉਹਦੇ ਖਿਲਾਫ ਜਾ ਕੇ ਕੋਈ ਬੰਦੇ ਮਾਰਨ ਲੱਗਾ, ਪਰ ਮੈਨੂੰ ਉਹਦਾ ਇੰਨਾ ਪਤਾ ਵੀ ਜਿਹੜਾ ਬੀਇੰਗ ਹਿਊਮਨ ਉਹਦੀ ਹੈਗੀ ਨਾ ਜਿਹੜੀ ਆਪਣਾ ਉਹਦੀ ਫਾਊਂਡੇਸ਼ਨ ਹੈ ਜਿਹੜੀ ਚੈਰਿਟੀ ਆ, ਉਹ ਉਹਦਾ ਜਿੰਨਾ ਵੀ ਆ ਨਾ ਉਹ ਬੱਚਿਆਂ ਨੂੰ ਪੜ੍ਹਾਉਂਦਾ ਤੇ ਬੜੇ ਲੋਕਾਂ ਦੀ ਮਦਦ ਕਰਦਾ ਵਾ।
ਬਿਲਕੁਲ। ਜੀ, ਹਾਂਜੀ,
ਤੇ ਮੈਂ ਤਾਂ ਉਸ ਬਿਹਾਫ ਤੇ ਲੈ ਕੇ ਮੈਨੂੰ ਕਿਸੇ ਤੇ ਉਹਦੇ ਬੰਦਿਆਂ ਨੇ ਕੱਢਿਆ ਹੀ ਨਹੀਂ ਕੀਤਾ।
ਹਾਂ,
ਮੈਂ ਕਿਹਾ ਜਿਹੜਾ ਚੰਗਾ ਬੰਦਾ ਹੁੰਦਾ ਨਾ ਉਹਦੀ ਮਾਤਾ, ਮੈਂ ਵੀ ਉਹਦੇ ਨਾਲ ਕੋਈ ਗੱਲ ਨਿਬੜਦੀ ਨਿਬੇੜ ਲਈਏ। ਕਹਿੰਦਾ ਵੀ ਮੇਰੇ ਨਾਲ ਤੇ ਕੋਈ ਹੈ ਹੀ ਨਹੀਂ ਗਾ ਲੈਣ ਦੇਣ। ਕਹਿੰਦਾ ਉਹ ਪਰ ਉਹ ਕੁੜੀ ਦਾ ਸੀਗਾ। ਕਹਿੰਦਾ ਮੈंने ਮੈਂ ਤੁਹਾਨੂੰ ਜਿਹੜੀ ਗੱਲ ਆਖੀ ਨਾ, ਇਹੋ ਗੱਲਾਂ ਲਾਰੈਂਸ ਮੂੰਹ ਤੋਂ ਤੇ ਮੇਰੇ ਤੋਂ ਰਿਕਾਰਡਿੰਗ ਪਈ ਆ ਉਹਦੀ, ਕਿਉਂਕਿ ਮੁੰਡਾ ਵਿੱਚ ਗੱਲ ਕਰਦਾ ਸੀ, ਮੈਂ ਤੇ ਕਦੀ ਕਿਸੇ ਦੀ ਰਿਕਾਰਡਿੰਗ ਨਹੀਂ ਕਰਦਾ ਹੁੰਦਾ, ਉਹਨੇ ਮੁੰਡੇ ਨੇ ਰਿਕਾਰਡ ਕਰ ਲਈਆਂ ਗੱਲਾਂ।
ਵੈਰੀ ਗੁੱਡ।
ਤੇ ਉਹਨੇ ਆਖਿਆ ਜਦੋਂ ਕੰਮ ਮੈਂ ਕਿਹਾ ਵੀ ਆਪਣੇ ਕੋਲ ਗੱਲ ਹੋਈ ਆ ਤੇ ਉਹਦੀ ਰਿਕਾਰਡਿੰਗ ਪਈ ਆ।
ਅੱਛਾ, ਇਹਦਾ ਮਤਲਬ ਹਰਵਿੰਦਰ ਸਿੰਘ ਜੀ, ਤੁਸੀਂ ਹਰਵਿੰਦਰ ਸਿੰਘ ਜੀ ਮੇਰੀ ਗੱਲ ਸੁਣੋ, ਹਰਵਿੰਦਰ ਸਿੰਘ ਜੀ ਜਿਹੜਾ
ਵੇਖੋ ਆਪਣੀਆਂ ਗੱਲਾਂ ਜਿਹੜਾ ਜਦੋਂ ਹੋਰ ਕਿਤੇ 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 ਲੱਗਣਾ, ਇਹ ਤੇ ਮੈਨੂੰ ਪਤਾ ਨਾ ਵੀ ਕਿਹਦੇ ਨਾਲ ਕਿੱਦਾਂ ਜੁੜਿਆ ਵਾ। ਤੇ ਉਹ ਚਲੋ ਹੈ ਨਾ ਵੀ ਉਹ ਫਿਰ ਉਹ ਯਾਰ ਮਾਰ ਜੀ ਹੋ ਜਾਣੀ ਆ, ਉਹ ਗੱਲ ਨਹੀਂ ਕਰਨੀ ਕਿਸੇ, ਉਹ ਫਿਰ ਉਹ ਆਪਣੇ ਜੋ ਹੈ ਨਹੀਂਗਾ ਨਾ ਵੀ ਲੱਗੀਆਂ ਹੈ ਨਾ ਤੇ ਕਿਸੇ ਪਤਾ ਨੀ ਲੱਗਣ ਦਿੱਤਾ, ਜੋ ਟੁੱਟੀਆਂ ਤੇ ਜਗ ਜ਼ਾਹਰ ਕਰਤੀਆਂ, ਆਪਣੇ ਤਾਂ ਉਹ ਹੈ ਨਹੀਂ।
ਹੂੰ ਹੂੰ
ਨਹੀਂ ਤੇ ਜੇ ਕਿਤੇ ਇਹੋ ਜਿਹੀ ਗੱਲ ਹੋਵੇ ਨਾ ਵੀ ਜਿੰਨਾ ਹੁਆ ਬਣਿਆ ਤੇ ਉਹ ਗੱਲਾਂ ਬਾਹਰ ਨਿਕਲਣਾ ਤੇ ਲੋਕਾਂ ਨੇ ਥੁੱਕਣ ਲੱਗ ਜਾਣਾ, ਪਰ ਉਹ ਆਪਣੇ ਅੰਦਰ ਹੈ ਨਹੀਂ ਗਾ। ਚਲੋ ਕੀ ਉਹਦੇ ਉੱਤੇ ਨਾ ਵੀ ਉਹਨੂੰ ਕਿਸੇ ਤਰੀਕੇ ਨਾਲ ਨਾ ਵੀ ਉਹਨੂੰ ਦਬਾਅ ਪਾ ਕੇ ਕਿਸੇ ਤਰੀਕੇ ਨਾਲ ਉਹਨੂੰ ਨਾ ਵੀ ਉਹਨਾਂ ਕੋਡਾ ਕਰਨਾ ਹੀ, ਉਹਨਾਂ ਕੋਡਾ ਕੋਡਾ ਕਰ ਲਿਆ ਉਹਨੂੰ ਏਜੰਸੀਆਂ ਨੇ, ਪਰ ਉਹ ਝੂਠਾ ਨਹੀਂ ਨੇ ਤੋਂ।
ਨਹੀਂ, ਉਹਨੂੰ ਸਮਝਾਓ ਨਾ ਵੀ ਪੁਰਾਣੀ ਮੂਵਮੈਂਟ ਦੇ ਵਿੱਚ ਵੀ ਕੈਟਾਂ ਨੂੰ ਵਰਤ ਕੇ ਆਪ ਮਾਰਿਆ ਪੁਲਿਸ ਨੇ, ਉਹ ਉਹ ਉਹਨਾਂ ਦੇ ਹੱਥੇ ਨਾ ਚੜੇ ਤੇ ਗਲਤ ਕੰਮ ਨਾ ਕਰੇ।
ਮੈਂ ਇਹੋ ਗੱਲ ਮੈਂ ਵੀਰ ਨੂੰ ਇਹੋ ਗੱਲ ਕਿ ਮੈਂ ਉਹਨੂੰ ਵਰਤ ਲਿਆ ਨਾ ਇਹਨੂੰ ਗੁਜਰਾਤ ਦੀ, ਤਾਂ ਮੈਂ ਇੱਕ ਦਿਨ ਖਬਰ ਆਉਣੀ ਆ ਵੀ ਜਾਂ ਅਟੈਕ ਹੋ ਗਿਆ ਜਾਂ ਜ਼ਹਿਰ ਹੋਇਆ ਵੀ ਉਹ ਆਪਣਾ ਉਹ ਖੁਦਕੁਸ਼ੀ ਕਰਕੇ ਮਰ ਗਿਆ।
ਹੂੰ
ਤੇ ਮੈਂ ਉਹ ਨਾਂ ਤੇ ਨਾ ਲਿਖਿਆ ਆ, ਕਿਉਂਕਿ ਇਹ ਜਿਹੜੀ ਹੈ ਨਾ ਜਿਹੜੀ ਇਹ ਮਨੂਵਾਦੀ ਸਰਕਾਰ ਆ, ਇਹਨੇ ਜਿਹਨੇ ਵੀ ਇਹਨਾਂ ਦੇ ਨਾਲ ਗੁਣ ਕੀਤਾ ਨਾ, ਇਹਨਾਂ ਨੇ ਉਹਦਾ ਘਾਣ ਕੀਤਾ ਵਾ।
ਹੂੰ ਹੂੰ
ਇਹ ਇਹਨਾਂ ਨਾਲ ਜਿਹੜਾ ਵੀ ਛਿੱਤਰ ਲੈ ਕੇ ਹੁੰਦਾ ਨਾ, ਇਹ ਉਹਦੇ ਨਾਲ ਸੂਤਰ ਰਹਿੰਦੇ ਆ।
ਅੱਛਾ ਰਿੰਦਾ ਅ, ਅ, ਹਰਵਿੰਦਰ ਸਿੰਘ ਜੀ, ਤੁਸੀਂ ਇੱਕ ਗੱਲ ਬ- ਕੀਤੀ ਆ ਕਿ ਸਲਮਾਨ ਖਾਨ ਦੀ ਅ, ਜਿਹੜੀ ਆਮ ਲੋਕ ਭਲਾਈ ਦੇ ਕੰਮ ਕੀਤੇ ਜਾਂਦੇ ਆ, ਤੁਸੀਂ ਉਹਦੇ ਤੋਂ ਖੁਸ਼ ਹੋ ਵੀ ਉਹ ਬੰਦਾ ਬੀਇੰਗ ਹਿਊਮਨ ਨਾਂ ਦੀ ਜਥੇਬੰਦੀ ਬਣਾ ਕੇ ਲੋੜਵੰਦ ਲੋਕਾਂ ਦੀ ਬੜੀ ਮਦਦ ਕਰਦਾ, ਤੇ ਤੁਸੀਂ ਉਸ ਤੋਂ ਖੁਸ਼ ਹੋ ਵੀ ਯਾਰ ਬੰਦਾ ਜਿਹੜਾ ਇੱਕ ਮਦਦ ਕਰਨ ਵਾਲਾ ਬੰਦਾ ਤੇ ਉਹ- ਉਹਦੇ ਨਾਲ ਆਪਾਂ ਬਹਿ ਕੇ ਗੱਲ ਮੁਕਾ ਲਈਏ।
ਮੈਂ ਭਾਈ ਸਾਹਿਬ ਜੀ ਇਸੇ ਹਾਲਾਂਕਿ ਮੈਨੂੰ ਕਿਸੇ ਦਾ ਨਾਮ ਮੈਨੂੰ ਮੈਂ ਉਹਨੂੰ ਜਾਣਦਾ ਵੀ ਨਾ, ਉਹ ਸ਼ਾਇਦ ਉਹ ਮੈਨੂੰ ਵੀ ਜਾਣਦਾ ਹੋਵੇ, ਮੈਂ ਤੇ ਉਹਨੂੰ ਜਾਣਦਾ ਹਾਂ ਕਿਉਂਕਿ ਸਟਾਰ ਆ, ਪਰ ਉਹ ਨਹੀਂ ਸ਼ਾਇਦ ਹੋਊਗਾ।
ਹਸਤਾਰ ਆ।
ਤੇ ਮੈਂ ਆਪਣੇ ਆਪ ਕਿਉਂਕਿ ਜਦੋਂ ਸਿੱਖੀ ਦੇ ਵਿੱਚ ਅਸੀਂ ਹੈ ਨਾ ਵੀ ਜਿੰਨੇ ਕੁ ਜੋਗੇ ਹੈਗੇ ਨਾ ਸਿੱਖੀ ਮੁਤਾਬਕ ਸੋ ਹੈ ਨਾ ਵੀ ਸੋ- ਅਹ ਤੁਰਨ ਦੀ ਤੇ ਅਹ ਸਿੱਖੀ ਸੋਚ ਰੱਖਣ ਦੀ ਕੋਸ਼ਿਸ਼ ਕਰੀਦੀ ਆ, ਬਾਕੀ ਪ੍ਰਮਾਤਮਾ ਨਾ ਜਿ- ਜਿੱਥੋਂ ਤੱਕ ਤੋਰ ਲਵੇ।
ਹਾਂਜੀ।
ਤੇ ਉਹਦੇ ਮੁਤਾਬਕ ਮੈਂ ਕਹਿੰਦਾ ਵੀ ਇਹ ਕੋਸ਼ਿਸ਼ ਕੀਤੀ ਵੀ ਜਦੋਂ ਕਿਸੇ ਨੂੰ ਮਾਰਨਾ ਵਾ ਨਾ, ਵੀ ਇਹ ਨੀ ਗਾ ਵੀ ਹੱਥੀਂ ਕੀਤੇ ਆ ਨਾ ਵੀ ਬੜੇ ਕੀਤੇ, ਪਰ ਕੋਸ਼ਿਸ਼ ਕੀਤੀ ਆ ਦੇਖਣ ਦੀ ਵੀ ਇਹ ਕਿਤੇ ਮਾਪਿਆਂ ਦਾ ਇਕੱਲਾ ਪੁੱਤ ਨੀ ਗਾ, ਕਿਤੇ ਇਹਦੀਆਂ ਭੈਣ ਤੇ ਨੀ ਗੀਆਂ ਹੈਨਾ, ਵੀ ਕਿਤੇ ਇਹ ਨੀ ਗਾ ਇਹਦੇ ਪਿੱਛੋਂ ਨਾ ਵੀ ਜੇ ਅਸੀਂ ਕੋ- ਕਈ ਬੰਦੇ ਐਸੇ ਛੱਡਤੇ ਸੀ ਨਾ ਜਿਹੜੇ ਇਕੱਲੇ ਇਕੱਲੇ, ਜੇ ਉਹਨਾਂ ਦਾ ਨੁਕਸਾਨ ਹੁੰਦਾ ਸੀ ਨਾ ਤੇ ਪਰਿਵਾਰ ਉਹਨਾਂ ਦਾ ਉਜੜ ਜਾਣਾ ਸੀਗਾ, ਭੈਣਾਂ ਦਾ ਭਰਾ ਹੀ ਇਕੱਲਾ।
ਓਕੇ। ਹੂੰ।
ਤੇ ਉਹ ਤਾਂ ਕਰਕੇ ਨੀ ਅਸੀਂ ਉਹ ਗੱਲ ਨੂੰ ਨਾ ਵੀ ਚੀਚੀ ਲੈ ਕੇ ਛੱਡਤਾ ਵੀ ਇੱਕ ਆਪਣੇ ਗੁੱਸੇ ਕਰਕੇ ਨਾ ਵੀ ਉਹਦਾ ਘਰ ਉਜੜ ਜਾਣਾ। ਤੇ ਇਸੇ ਹਾਲਾਂਕਿ ਮਨਮੁਖ ਸੀਗੇ, ਪਰ ਜਿੰਨੀ ਕੁ ਹੈਗੀ ਨਾ ਉਹ ਇੱਕ ਬੀ ਪਿਆ ਸੀਗਾ ਮਾਂ ਪਿਓ ਦਾ ਨਾ ਵੀ ਉਹ ਉਹ ਗੁਰਸਿੱਖ ਸੀਗੇ ਤੇ ਉਹ ਉਹਨਾਂ ਦੀਆਂ ਗੱਲਾਂ ਆਪ- ਆਪਣੇ ਅੰਦਰ ਤੇ ਕੋਈ ਹੈ ਨਹੀਂ ਸੀ ਕੋਈ ਸਿੱਖੀ ਵਾਲੀ ਵੀ ਕੇਸਾਧਾਰੀ ਹੈਗੇ ਆ ਪਰ ਮਨਮੁਖ ਸੀਗੇ, ਪਰ ਉਹ ਜਿਹੜੀਆਂ ਉਹਨਾਂ ਗੱਲਾਂ ਹੈ ਨਾ ਵੀ ਪਾਈਆਂ ਸੀ ਨਾ ਇੱਕ ਹੈ ਨਾ ਵੀ ਉਹਦੇ ਵਿੱਚ ਅਹ, ਬਚਪਨ ਤੋਂ ਲੈ ਕੇ ਹੈ ਨਾ ਵੀ ਅਹ, ਜਵਾਨ ਹੋਣ ਤੱਕ ਵੀ ਉਹ ਗੱਲਾਂ ਨਾ ਉਹਨਾਂ ਨੇ ਇੱਕ ਘਰ ਕੀਤਾ ਸੀ ਵੀ ਜੇ ਵੀ ਹੱਕ ਸੱਚ ਨਾਲ ਖਲੋਣਾ ਤੇ ਜਿਹੜਾ ਵਾ ਨਾ ਵੀ ਜ਼ੁਲਮ ਨਹੀਂ ਕਰਨਾ ਤੇ ਵੰਡ ਕੇ ਛਕਣਾ।
ਠੀਕ। ਜੀ। ਹੂੰ।
ਇਹ ਹੈ ਨਾ ਸਾਡੇ ਪਰਿਵਾਰ ਦੀ ਹੈ ਨਾ ਵੀ ਇਹ ਸਾਡੀ ਹੈ ਵੀ ਪਿਤਾ ਨਾਲੋਂ ਜ਼ਿਆਦਾ ਤੇ ਮੇਰੀ ਮਾਤਾ ਜੀ ਹੈ ਨਾ ਮੈਨੂੰ ਗੁਰੂਤੀ ਆ ਵੀ ਇਹ ਚੀਜ਼ਾਂ ਨਾ ਵੀ ਮਾਤਾ ਸਾਡੀ ਨੇ ਨਾ ਵੀ ਵੰਡ ਕੇ ਖਾਣਾ, ਵੀ ਹੁਣ ਵੀ ਅਸੀਂ ਵੀ ਇਕੱਲੀ ਜਿਹੜੀ ਮਾਤਾ ਘਰੇ ਤੇ ਹੁਣ ਵੀ ਦਸ ਬਾਰਾਂ ਜਾਣੇ ਰੋਟੀ ਜਿਹੜੀ ਲੈਣਾ ਵੀ ਲਾਗੇ ਡਰਾਈਵਰ ਕੋਲ ਵੀ ਇਸ ਤਰੀਕੇ ਦਾ ਸਾਡਾ ਪਰਿਵਾਰ ਹੈ ਹਨਾ। ਵੀ ਉਹ ਗੱਲ ਵੀ ਉਹ ਉੱਥੋਂ ਆ ਵਾਲੀ ਗੱਲ ਹੈ ਨਾ ਵੀ ਉਹ ਸੋਚ ਵੀ ਵੀ ਉੱਥੋਂ ਦੀ ਸੋਚ ਹੈ, ਤਾਂ ਕਰਕੇ ਵੀ ਇਹ ਨੀ ਕਿਸੇ ਨੇ ਮੈਨੂੰ ਆਖਿਆ ਵੀ ਤੂੰ ਉਹ ਗੱਲ ਨਿਬੇੜ ਦੇ ਤੇ ਮੈਂ ਤਾਂ ਨਿਬੇੜਨ ਲੱਗਾ। ਤੇ ਇਸੇ ਚੀਜ਼ ਨੂੰ ਹੈ ਨਾ ਵੀ ਬਹਿ ਰੱਖ ਕੇ ਵੀ ਜੇ ਗੱਲ ਨਿਬੜਦੀ ਨਾ ਵੀ ਉਹ ਇੰਨੇ ਲੋਕਾਂ ਦਾ ਭਲਾ ਕਰ ਰਿਹਾ ਵਾ ਤੇ ਕਾਹਦੇ ਵਾਸਤੇ ਆ ਵੀ ਜੇ ਉਹ ਇੱਕ ਮਰ ਗਿਆ ਨਾ ਤੇ ਉਹਦੀ ਜਗ੍ਹਾ ਛੇਤੀ ਕਿਸੇ ਨੇ ਲੈਣੀ ਨਹੀਂ, ਕਿਉਂਕਿ ਜਿੱਦਾਂ ਭਾਈ ਸਾਹਿਬ ਜੀ ਮੈਂ ਸੁਣਿਆ ਉਹਦੇ ਬਾਰੇ ਵੀ ਮੈਂ ਦੇਖਿਆ ਨਹੀਂ, ਮੈਂ ਆਖਿਆ ਵੀ ਮੈਂ ਦੇਖਿਆ ਤੇ ਮੈਂ ਬੜਾ ਮੈਂ ਜਿੰਨਾ ਸੁਣਿਆ ਨਾ ਵੀ ਜਿੰਨੀ ਵੱਡੀ ਚੈਰਿਟੀ ਉਹ ਚਲਾ ਰਿਹਾ ਨਾ ਤੇ ਨਾਨ ਪ੍ਰੋਫਿਟੇਬਲ, ਤੇ ਉਹ ਹਰ ਇੱਕ ਬੰਦੇ ਦੀ ਵੱਸ ਦੀ ਗੱਲ ਨਹੀਂ।
ਠੀਕ। ਓਕੇ। ਜੀ। ਓਕੇ। ਜੀ ਜੀ, ਇਦਾਂ ਹੀ ਸੁਣਿਆ ਜੀ। ਅੱਛਾ, ਇੱਕ ਗੱਲ ਹੋਰ ਅ, ਹਰਵਿੰਦਰ ਸਿੰਘ ਜੀ, ਇਹਦਾ ਮਤਲਬ ਵੀ ਤੁਸੀਂ ਕਿਹਾ ਵੀ ਜੇ ਕੋਈ ਇਕੱਲਾ ਮਾਪਿਆਂ ਦਾ ਪੁੱਤ ਹੋਵੇ ਜਾਂ ਭੈਣਾਂ ਦਾ ਭਰਾ ਹੋਏ ਤੇ ਮੈਂ ਉਹ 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 ਦੋਸ਼ੀ ਵੀ ਹੋਏ ਤੇ ਮੈਂ ਉਹਨੂੰ ਬਖਸ਼ ਦਿੰਦਾ ਰਿਹਾ। ਇਹਦਾ ਮਤਲਬ ਵੀ ਅ, ਅ, ਸਿੱਧੂ ਮੂਸੇਵਾਲੇ ਦੇ ਮਰਡਰ ਦਾ ਵੀ ਫਿਰ ਤੁਹਾਨੂੰ ਦੁੱਖ ਆ ਵੀ ਇਕੱਲਾ ਮਾਪਿਆਂ ਦਾ ਪੁੱਤ ਮਾਰਿਆ ਗਿਆ।
ਦੇਖੋ ਜੀ, ਜਿਹੜਾ ਵਾ ਨਾ ਸਿੱਧੂ ਵਾਲਾ ਕੇਸ ਹੈ ਨਾ, ਸਿਰਫ ਇਸ ਤਰੀਕੇ ਉਹਨੂੰ ਮਾਰਨ ਤੋਂ ਪਹਿਲਾਂ ਉਹਦੇ ਉਹਦਾ ਹੈ ਨਾ ਵੀ ਹੁਣ ਬਾਪੂ ਆ ਨਾ, ਕਈ ਗੱਲਾਂ ਉਹ ਨਾ ਘੁਮਾ ਜਾਂਦੇ ਆ ਜਾਂ ਕਹਿਣਾ ਨਹੀਂ ਚਾਹੁੰਦੇ। ਉਹਦੇ ਬਾਪੂ ਨੂੰ ਪਤਾ ਸੀਗਾ ਇੱਕ ਸਾਲ ਪਹਿਲਾਂ ਇਹਨਾਂ ਨੇ ਮਾਰ ਦੇਣਾ ਸੀਗਾ ਹਨਾ, ਇਹਨਾਂ ਨੇ ਲਾਰੈਂਸ ਹੋਣਾ ਨੇ।
ਓਕੇ। ਹੂੰ।
ਤੇ ਉਹਨੂੰ ਇੱਕ ਸਾਲ ਪਹਿਲਾਂ ਮੈਂ ਇਹਨੂੰ ਕਹਿ ਕੇ ਮੈਂ ਕਿਹਾ ਇਹ ਦੁਬਾਰੇ ਆ ਨਾ ਕਿਸੇ ਗੈਂਗ ਵਾਰ ਚ ਦਾ, ਉਹ ਨਾ ਲੱਕੀ ਪਟਾਲ ਉਹਨਾਂ ਨੇ ਮੇਲਾ ਕਰਾਇਆ ਸੀਗਾ ਇੱਥੇ ਆਪਣਾ ਮੋਹਾਲੀ ਲਾਗੇ ਪਿੰਡ ਆ, ਹੁਣ ਮੈਨੂੰ ਚੇਤਾ ਨਹੀਂ ਆ ਰਿਹਾ ਤੇ ਸ਼ਾਇਦ ਪੀੜ ਨੂੰ ਚੇਤਾ ਹੋਵੇ, ਫਿਰ ਦੱਸਿਓ ਜੇ ਨਾ ਹੋਵੇ ਚੇਤਾ ਤੁਹਾਨੂੰ।
ਜੀ।
ਨਹੀਂ, ਮੈਨੂੰ ਚੇਤਾ ਜੀ।
ਤੇ ਉੱਥੇ ਨਾ ਇਹਨੇ ਮੇਲੇ ਤੇ ਜਾਣਾ ਸੀ ਨਾ, ਤਿਆਰੀ ਕੀਤੀ ਸੀਗੀ ਤੇ ਉੱਥੇ ਉਹ ਜਾਂਦਾ ਨਹੀਂ ਤੇ ਇਹਦੇ ਨਾਲ ਗੱਲ ਕਰਕੇ ਤੇ ਮੈਂ ਕਿਹਾ ਦੇਖ, ਮੈਂ ਤੂੰ ਆ ਗਾਉਣ ਵਜਾਉਣ ਵਾਲਾ ਬੰਦਾ, ਮੈਂ ਗਾਣੇ ਠਾਠਾ ਕਰਾਈ ਜਾ, ਮੈਂ ਜਿਹੜੇ ਮੈਂ ਵੀ ਆਪਣੇ ਸਿਰ ਤੇ ਖੱਫਣ ਬਣ ਕੇ ਤੁਰੇ ਆ ਨਾ, ਮੈਂ ਜੇ ਤੂੰ ਉਹਨਾਂ ਦੇ ਨਾਲ ਨਾ ਵੀ ਆਪਣੀ ਬਰਾਬਰੀ ਕਰੇਗਾ ਨਾ ਤੇ ਫੇਰ ਮੈਂ ਤੇਰਾ ਕੰਮ ਔਖਾ ਹੋ ਜਾਣਾ ਵਾ।
ਅੱਛਾ। ਹੂੰ। ਹਾਂ।
ਗਾਣੇ 'ਚ ਮੈਂ ਸਭ ਮਰੀ ਤੋਂ ਮਰੀ ਕਰੀ ਜਾ ਮੈਂ, ਪਰ ਜਿਹੜੀ ਆ ਨਾ ਇਹ ਸਾਡੀ ਫੀਲਡ ਆ ਨਾ ਵੀ ਅਸੀਂ ਤੁਰੇ ਆ ਨਾ ਵੀ ਆਪਣੇ ਜਾਣ ਕੇ ਤੁਰੇ ਆ।
ਹੂੰ।
ਮੈਂ ਜੇ ਤੁਰਨਾ, ਮੈਂ ਕੋਈ ਸਾਡੇ ਕੋਈ ਪਿਤਾ ਪੁਰਖੀ ਨਹੀਂ ਗੀ, ਮੈਂ ਜੇ ਤੁਰਨਾ ਨਾ ਤੇ ਇੱਕ ਆਪਣੇ ਘਰ ਨੂੰ ਨਾ ਵੀ ਮੂੰਹ ਦਾ ਨਾ ਵੀ ਜਿੰਦੇ ਮਾਰਦੇ ਵੀ ਇਹ ਰਾਹ ਤੇ ਤੁਰਨਾ, ਮੈਂ ਘਾਹ ਉਗ ਜਾਂਦੇ ਹੁੰਦੇ ਆ।
ਹੂੰ।
ਤੇ ਉਹਨੂੰ ਆਹ ਵਾਲੀ ਚੀਜ਼ ਸਮਝਾਈ ਗਈ, ਉਹ ਮੰਨ ਗਿਆ ਸੀਗਾ ਵੀ ਠੀਕ ਹੈ ਕਰਕੇ।
ਬਿਲਕੁਲ। ਹੂੰ।
ਫੇਰ ਹੈ ਨਾ ਉਹ ਇੱਕ ਬੰਦੇ ਦੇ ਉੱਤੇ ਜਦੋਂ ਨਾ ਮਾਇਆ ਹੈ ਨਾ ਹਾਵੀ ਹੋ ਜਾਂਦੀ ਹੈ ਨਾ, ਤੇ ਫੇਰ ਜਦੋਂ ਉਹਨੂੰ ਦੇਖਦਾ ਨਾ ਮੈਂ ਜੋ ਗੱਲ ਕਹਿਣਾ ਵਾ, ਜੇ ਮੈਂ ਕਹਾਂ ਦੇਣੇ ਆ ਤੇ ਦੇਣ ਤੇ ਫਿਰ ਨਾ ਪ੍ਰਮਾਤਮਾ ਜੇ ਕਿਸੇ ਨੂੰ ਆਪਣਾ ਪ੍ਰਮਾਤਮਾ ਹਰ ਇੱਕ ਕੁੱਤੇ ਦਾ ਵੀ ਦੇਣਾ ਆਉਂਦਾ ਹੁੰਦਾ ਵਾ, ਪਰ ਪਰ ਜਿਹੜਾ ਹੈ ਨਾ ਤਾਕਤ ਹੈ ਨਾ ਇਹ ਨਾ ਹਰ ਇੱਕ ਤੋਂ ਬਰਦਾਸ਼ਤ ਨਹੀਂ ਹੁੰਦੀ, ਇਹ ਹਰ ਇੱਕ ਤੋਂ ਸਾਂਭੀ ਨਹੀਂ ਜਾਂਦੀ।
ਹੂੰ। ਹੂੰ।
ਤਾਕਤ ਸਾਂਭਣ ਵਾਸਤੇ ਨਾ ਉਹਨਾਂ ਜਿਗਰਾ ਚਾਹੀਦਾ ਨਾ ਕਿ ਉਹਨਾਂ ਨਾ ਬੰਦੇ ਦਾ ਨਾ ਉਹ ਚਾਹੀਦਾ ਹੈ, ਮਾਦਾ ਚਾਹੀਦਾ ਹੈ, ਕਿਉਂਕਿ ਮਾੜਾ ਬੰਦਾ ਮਾੜਾ ਤੇ ਕੱਟ ਲੈਂਦਾ, ਪਰ ਮਾੜੇ ਬੰਦੇ ਤੋਂ ਤਾਕਤ ਆ ਜੇ ਨਾ ਉਹ ਪਤਾ ਲਾ ਦਿੰਦਾ, ਉਹ ਹਿਟਲਰ ਹੋਇਆ ਵੀ ਬਣ ਜਾਂਦਾ ਹੁੰਦਾ। ਹਿਟਲਰ ਦਾ ਬਾਅਦ ਉਹ ਇੱਕ ਹੈ ਨਾ ਕਮਜ਼ੋਰ ਦਿਲ ਤੇ ਇੱਕ ਹੈ ਨਾ ਵੀ ਐਸਾ ਬੰਦਾ ਸੀਗਾ ਵੀ ਜਿਹਦੇ ਨਾ ਕਹਿਣਾ ਵੀ ਆਮ ਬੰਦੇ ਨੂੰ ਕਮਜ਼ੋਰ ਸੀਗਾ, ਤੇ ਜਦੋਂ ਉਹਦੇ ਤਾਕਤ ਆਈ ਤੇ ਦੇਖੋ ਉਹਨੇ ਕਿੰਨੇ ਯਹੂਦੀ ਮਾਰੇ। ਵੀ ਇਹ ਜਦੋਂ ਵੀ ਕਮਜ਼ੋਰ ਬੰਦਾ ਹੈ ਉਹਦਾ ਵੀ ਇਦਾਂ ਸੀਗਾ ਵੀ ਕੋਈ ਜਾਣਦਾ ਨਹੀਂ, ਜਦੋਂ ਆਇਆ ਨਾ ਤੇ ਉਹਨੇ ਫਿਰ ਰੱਬ ਨੂੰ ਹੀ ਭੁੱਲ ਗਿਆ।
ਉਹ
ਤੇ ਇਹ ਜਿਹੜਾ ਉਹ ਕਿਹਾ ਨਾ ਗੋਲਡੀ ਵੀ ਮੇਰਾ ਹੈ ਨਾ ਵੀ ਭਰਾ ਮਰਾਇਆ, ਉਹਦੇ ਵਿੱਚ ਕੋਈ ਸ਼ੱਕ ਨਹੀਂਗਾ। ਤੇ ਉਹ ਅਖੀਰ ਹੈ ਨਾ ਵੀ ਗੋਲਡੀ ਨੇ ਕੰਮ ਉਹਦਾ ਕੀਤਾ ਵੀ ਇਸੇ ਕਰਕੇ, ਕਿਉਂਕਿ ਇਹ ਫੇਰ ਜਿਹੜਾ ਦੂਜਾ ਵੀ ਮੁੰਡਾ ਮਾਰਿਆ ਜਿਹੜਾ ਉੱਤੇ ਆਪਣਾ ਜਿਹੜਾ ਉਹ ਫੋਰਚੂਨਰ ਦੇ ਬਾਹਰ ਉਹ ਜਿਹੜਾ ਮਾਰਿਆ ਮੁੰਡੇ ਨਾਲ, ਉਹ ਮੁੰਡੇ ਦੇ ਵਿੱਚ ਇਹਦਾ ਪੂਰਾ ਰੋਲ ਸੀਗਾ।
ਹੂੰ। ਵਿੱਕੀ ਮਿੱਡੂ ਖੇੜਾ।
ਇਹਦੇ ਜਿਹੜੇ ਸ਼ੂਟਰ ਸੀ ਨਾ ਇਹਦੇ ਆਫਿਸ ਰਹੇ ਆ ਤੇ ਪੀਏ ਨੇ ਸਭ ਕੁਝ ਵਿਖਾਇਆ, ਕੱਲੀ ਕੱਲੀ ਗੱਲ। ਇਹ ਪੁਲਿਸ ਦੀ ਵੀ ਇਨਕੁਆਇਰੀ ਜਾ ਕੇ ਉਹ ਮਾਰਿਆ ਤੇ ਬਾਅਦ ਚ ਦਿੱਲੀ ਪੁਲਿਸ ਨੇ ਪਹਿਲਾਂ ਨਸ਼ਰ ਕਰਤਾ ਸੀਗਾ। ਤੇ ਬਾਕੀ ਜਿਹੜਾ ਵਾ ਨਾ ਉਹ ਹੈ ਨਾ ਵੀ ਕੌਮ ਵਾਸਤੇ ਕੀ ਕਰਦਾ ਕੀ ਨਹੀਂ ਕਰਦਾ ਬਾਹਰ ਦੀ ਗੱਲ ਹੈ। ਜਿਹੜਾ ਨਾ ਉਹਦੇ ਤੋਂ ਮਨ ਚੱਲ ਗਿਆ, ਜਦੋਂ ਉਹਨੇ ਸੋਨੀਆ ਗਾਂਧੀ ਜਾ ਕੇ ਪੈਰਾਂ ਨੂੰ ਹੱਥ ਲਾਇਆ ਨਾ, ਹੈ ਨਾ ਵੀ ਕਾਂਗਰਸ ਤੇ ਰਲਿਆ ਤੇ ਜਾ ਕੇ ਢੰਡੀਆਂ ਵਾਲਿਆਂ ਨਾਲ ਹੈ ਨਾ ਵੀ ਬਹਿ ਗਏ, ਤੇ ਉਹ ਵੀ ਮੈਂ ਕਿਹਾ ਵੀ ਜਦੋਂ ਇਹ ਬੰਦਾ ਹੈ ਨਾ ਵੀ ਐਸੀ ਵਿਚਾਰ ਦਾ ਮਾਲਕ ਹੋ ਗਿਆ ਨਾ, ਤੇ ਇਹਦੇ ਪਿੱਛੇ ਦੁਨੀਆ ਲਾ ਲੈਣੀ ਵੀ ਜਿਹੜੀ ਮੂਵਮੈਂਟ ਤੇ ਤੁਰ ਰਹੇ ਆ, ਇਹਦੇ ਇਹਦੇ ਥਰੂ ਨਾ ਵੀ ਏਜੰਸੀਆਂ ਨੇ ਡਾਈਵਰਟ ਕਰ ਦੇਣਾ ਸਾਰਾ ਸਿਸਟਮ, ਕਿਉਂਕਿ ਜਿਹੜਾ ਬੰਦਾ ਤਾਕਤ ਪਿੱਛੇ ਤੁਰ ਪਿਆ ਨਾ, ਇਹਦੇ ਬਾਅਦ ਚ ਉਹ ਨਾ ਵੀ ਮਰਿਆ ਤੇ ਉਸ ਤੋਂ ਬਾਅਦ ਉਹਦੇ ਗਾਣੇ ਨਿਕਲੇ, ਕੀ ਪਤਾ ਗਾਉਣੇ ਵੀ ਸੀ ਕਿ ਨਹੀਂ ਸੀਗੇ।
ਹੂੰ। ਹੂੰ
ਪਰ ਇਹ ਤੇ ਗੱਲ ਹੋ ਗਈ ਨਾ, ਤੁਸੀਂ ਦੇਖੋ ਵੀ ਉਮਰਾ ਨੰਗਲ ਆ ਨਾ ਜਿਹੜਾ, ਉਹਨੇ ਤੁਸੀਂ ਤੁਹਾਨੂੰ ਪਤਾ ਨੇ ਕਿੰਨਾ ਘਾਣ ਕੀਤਾ। ਤੇ ਉਮਰਾ ਨੰਗਲ ਐਸਾ ਬੰਦਾ ਏ ਵੀ ਉਹਨੇ ਆ ਨਾ ਚੰਡੀਗੜ੍ਹ ਦੇ ਵਿੱਚ ਜਿਹੜੇ ਵੀ ਮੁੰਡੇ ਨਾਲ ਕੋਈ ਚਾਰ ਜਨਾਨੀਆਂ ਸੈੱਟ ਹੈ ਨਾ, ਇਹਨੇ ਉਹਦੇ ਨਾਲ ਯਾਰੀ ਪਾਉਣੀ ਆ ਤੇ ਉਹਨੂੰ ਇੱਕੋ ਹੀ ਡਿਮਾਂਡ ਰੱਖਣੀ ਆ ਵੀ ਨਵੀਂ ਕੁੜੀ ਲੈ ਕੇ ਆ ਕਰਕੇ।
ਹਾਂ।
ਇਹ ਉਮਰਾ ਨੰਗਲ ਦਾ ਨਾ ਇਹ ਪੱਕਾ ਕਿਰਦਾਰ ਏ, ਤੇ ਇਹ ਉਹਦੇ ਨਾ ਵੀ ਇਹ ਜਾਂ ਉਹਦੀ ਗੱਡੀ 'ਚ ਹੁੰਦਾ ਸੀ ਜਾਂ ਉਹ ਇਹਦੀ ਗੱਡੀ 'ਚ ਹੁੰਦਾ ਸੀਗਾ। ਦੂਸਰਾ ਇਹਦਾ ਯਾਰ ਸੀਗਾ ਸੈਣੀ ਦਾ ਮੁੰਡਾ,
ਸਮੇਤ ਸਿੰਘ ਸੈਣੀ ਦਾ।
ਸੈਣੀ ਦਾ ਮੁੰਡਾ ਗਦ ਹੈ, ਜਾਂ ਉਹ ਉਹਦੇ ਉਮਰਾ ਨੰਗਲ ਨਾਲ ਹੁੰਦਾ ਸੀਗਾ ਸਿੱਧੂ, ਤੇ ਜਾਂ ਹੈ ਨਾ ਵੀ ਸਮੇਤ ਸੈਣੀ ਦੇ ਮੁੰਡੇ ਨਾਲ ਹੁੰਦਾ ਸੀ ਅੰਗਦ ਸੈਣੀ ਨਾਲ।
ਉਹ
ਯੂਨੀਵਰਸਿਟੀ ਜਦੋਂ ਵੀ ਆਉਣਾ ਜਾਣਾ ਉਹਦੇ ਨਾਲ। ਤੁਸੀਂ ਹਿਸਾਬ ਲਾਓ ਵੀ ਉਹ ਜੇ ਨਾ ਵੀ ਸਾਡੀ ਕੌਮ ਜਿੱਦਾਂ ਨਾ ਵੀ ਇੱਕ ਜਦੋਂ ਕਿਸੇ ਨੂੰ ਹੈ ਨਾ ਵੀ ਚੁੱਕਦੀ ਆ, ਫਿਰ ਅੱਖਾਂ ਬੰਦ ਕਰਕੇ ਚੁੱਕਦੀ ਆ, ਫਿਰ ਜੋ ਡੇਗਦੀ ਆ ਨਾ ਫਿਰ ਪੈਰਾਂ 'ਚ ਹੀ ਰੋਲ ਦਿੰਦੀ ਆ।
ਹੂੰ
ਪਹਿਲੋਂ ਦੇਖਦੇ ਨਹੀਂ ਕਿਹਨੂੰ ਚੁੱਕਣ ਲੱਗੇ ਤੇ ਕਿਹਨੂੰ ਡੇਗਣ ਲੱਗੇ ਆ। ਤੇ ਉਹ ਆ ਨਾ ਇਹ ਚੀਜ਼ ਨੂੰ ਫਿਰ ਰੋਕਿਆ ਵੀ ਨੀਗਾ ਵੀ ਸੱਜਣਤਾਈ ਹੈਗੀ ਕਿ ਉਹਨਾਂ ਨੇ ਕੋਈ ਸਮਾਨ ਮੰਗਿਆ ਤੇ ਉਹਨੂੰ ਦੇ ਵੀ ਦਿੱਤਾ ਤੇ ਉਹਨਾਂ ਕੰਮ ਕਰ ਦਿੱਤਾ।
ਹੂੰ ਹੂੰ
ਜੇ ਉਹ ਜੋ ਜੇ ਉਹ ਇੱਧਰ ਨੂੰ ਨਾ ਨਾ ਤੁਰਦਾ ਤੇ ਫੇਰ ਹੈ ਨਾ ਵੀ ਭਾਵੇਂ ਉਹਨਾਂ ਦੇ ਖਿਲਾਫ ਪਹਿਲੋਂ ਵੀ ਮਾਰਨ ਲੱਗੇ ਸੀ ਨਾ, ਤੇ ਉਹਨਾਂ ਨੂੰ ਰੋਕ ਕੇ ਤੇ ਮੈਂ ਇਹ ਨੀ ਪੁੱਛਿਆ ਲਾਉਣ ਉਹਨਾਂ ਨੂੰ ਵੀ ਮੈਂ ਉਹਨੂੰ ਹੈ ਨਾ ਵੀ ਉਹਨੂੰ ਮਾਰੋਗੇ ਤੇ ਨਹੀਂ ਪੁੱਛਿਆ।
ਹੂੰ ਹੂੰ
ਮੈਂ ਉਹਨੂੰ ਕਹਿਤਾ ਮੈਂ ਤੈਨੂੰ ਨੀ ਮਾਰਦੇ, ਮੈਂ ਪੈਟਰੋਲ ਮੈਂ ਮੈਨੂੰ ਜ਼ੁਬਾਨ ਦੇ ਦਿੱਤੀ, ਮੈਂ ਅੱਗੇ ਤੋਂ ਸੋਚ ਕੇ ਕਰੀ ਜਿਹੜਾ ਕਰਨਾ। ਤੇ ਇਹ ਉਹਦਾ ਉਹਦੇ ਪਿਓ ਨੂੰ ਪੁੱਛ ਲਓ ਇਹ ਗੱਲ ਹੋਈ ਕਿ ਨਹੀਂ ਹੋਈ। ਤੇ ਲਾਰੈਂਸ ਨੇ ਮੈਨੂੰ ਕਹਿੰਦਾ ਮੈਂ ਉਹ ਚੱਟਣ ਵਾਲੀ ਗੱਲ ਹੋ ਜਾਣੀ ਆ। ਮੈਂ ਉਹਨੂੰ ਆਖਿਆ ਜੇ ਗਿਆ ਤੇ ਮਾਰ ਦੇਣਾ ਵਾ, ਉਹਨੇ ਪੋਸਟ ਵੀ ਪਾਈ ਸੀਗੀ ਤੇ ਉਹਨੇ ਕੀਤਾ ਨਹੀਂ ਹੈਗਾ, ਉਹਨੂੰ ਪਤਾ ਸੀਗਾ ਵੀ ਕਿੱਥੋਂ ਤੱਕ ਗੱਲ ਜਾਣੀ ਕਰਕੇ।
ਹੂੰ
ਤੇ ਪਰ ਜੇ ਉਹ ਇਹ ਆਪਣੀ ਗੱਲ ਤੇ ਨਹੀਂ ਨਾ ਟਿਕਿਆ, ਇਹ ਗੈਂਗਸਟਰ ਇਹ ਇਹ ਨਾ ਜਦੋਂ ਇਹ ਆ ਨਾ ਇਹ ਨਾ ਇਹ ਚਾਹੁੰਦਾ ਸੀ ਮੈਂ ਨਾ ਵੀ ਡਿੰਪੀ ਚੰਦ ਭਾਨ ਬਣਨਾ ਵਾ, ਤੇ ਉਹ ਡਿੰਪੀ ਚੰਦ ਭਾਨ ਦੇ ਜਿਹੜੇ ਕੀੜੇ ਨੇ ਨਾ ਇਹਨੂੰ ਮਰਵਾਇਆ।
ਅੱਛਾ, ਇੱਕ ਗੱਲ, ਇੱਕ ਲਾਸਟ ਲਾਸਟ ਹਾਂਜੀ ਹਾਂ। ਓਕੇ ਜੀ, ਬਹੁਤ ਧੰਨਵਾਦ।
ਠੀਕ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ।